ਵਾਂਝੇ ਰਹਿ ਜਾਂਦੇ ਆ। ਇਹ ਸਰਕਾਰਾਂ ਇਹ ਨੇ ਬੇਈਮਾਨ ਸਰਕਾਰਾਂ, ਬੇਈਮਾਨ ਸਰਕਾਰਾਂ, ਇਹਨਾਂ ਤੋਂ ਕਿਨਾਰਾ ਕਰਨ ਦੀ ਲੋੜ ਹੈ ਸਾਨੂੰ। ਸਾਡੀ ਸਰਕਾਰ ਕਿਹੜੀ ਹੈ? ਇੱਕ ਕਹਿ ਰਿਹਾ ਭਗਵੰਤ ਮਾਨ, ਸ਼ਾਇਦ ਸੁਣੀ ਹੋਵੇ ਮੇਰੇ ਵੀਰਾਂ ਨੇ, ਇਸ ਪੀਸ ਮੋਬਾਈਲ ਦੇਖਦੇ ਹੋ, ਕਹਿੰਦਾ ਜਿਹੜੀ ਕਿਸਾਨ ਜਥੇਬੰਦੀਆਂ ਨੇ ਇਹ ਕਰਦੀ ਸਰਕਾਰ ਚਲਾ ਰਹੇ ਨੇ। ਤੇਰਾ ਬੇੜਾ ਵੇ ਜੇ, ਜਿੱਦੇ ਸਾਡੀ ਸਰਕਾਰ ਚੱਲੀ ਤੈਨੂੰ ਦੱਸਾਂਗੇ। ਹਜੇ ਤਾਂ ਅਸੀਂ ਲੜਦੇ ਐ, ਅਸੀਂ ਤਾਂ ਤੁਹਾਨੂੰ ਚੱਜ ਦਿੰਨੇ ਆ ਵੀ ਸਰਕਾਰ ਕਿਵੇਂ ਚਲਾਈ ਦੀ ਹੁੰਦੀ ਹੈ। ਤੈਂ ਕਹਿੰਦਾ ਵੀ ਬਰਾਬਰ ਸਰਕਾਰ ਚੱਲਦੀ ਹੈ। ਕਾਹਦੀ ਸਰਕਾਰ ਆ ਸਾਡੀ? ਸਾਡੀ ਸਰਕਾਰ ਇਹ ਆ, ਝੰਡਾ ਚੱਕਿਆ, ਡਾਂਗ ਨਾਲ ਕੰਮ ਕਰਾਉਣ ਜਾਂਦੇ ਆ ਅਗਲੇ ਤੋਂ, ਹਰੇਕ ਮੂਹਰੇ ਡੰਡਾ ਝੰਡਾ ਲੈ ਕੇ ਜਾਂਦੇ ਆ, ਤਾਂ ਕਰਕੇ ਸਾਡੀ ਸਰਕਾਰ ਕਹਿੰਦਾ। ਇਹ ਕਾਹਦੀ ਸਰਕਾਰ ਆ? ਸਾਡੀ ਕੋਈ ਸਰਕਾਰ ਨਹੀਂ। ਜਿੱਦੇ ਸਾਡੀ ਸਰਕਾਰ ਹੋਈ ਉਦੋਂ ਤੈਨੂੰ ਦੱਸਾਂਗੇ ਵੀ ਬਿੱਲਿਆ ਸਰਕਾਰ ਐਂ ਚੱਲਦੀ ਹੁੰਦੀ ਹੈ। ਇਹ ਸਰਕਾਰ ਨੇ ਤਾਂ ਦੂਜੀਆਂ ਸਰਕਾਰਾਂ ਨੂੰ ਚੰਗਾ ਕਰਾਤਾ। ਕੋਈ ਬੇਬੇ ਦੇ ਤਿੰਨ ਨੂੰਹਾਂ ਆਈਆਂ ਸੀ, ਵੱਡੀ ਵੀ ਮਾੜੀ ਹੋ ਗਈ, ਦੂਜੀ ਵੀ ਮਾੜੀ ਹੋ ਗਈ, ਤੀਜੀ ਨੂੰ ਕਹਿੰਦੀ ਹੈ ਬੇਬੇ, ਕਹਿੰਦੀ ਇਹ ਚੰਗੀ ਐ, ਉਹ ਸਾਰੀਆਂ ਤੋਂ ਮਾੜੀ ਨਿਕਲ ਆਈ। ਉਹ ਕਹਿੰਦੀ ਬੇਬੇ ਜੀ ਆਹ ਟੈਲੀਵਿਜ਼ਨ ਦਾ ਰਿਮੋਟ ਫੜਾ ਕੇ ਜਾਈਂ ਤੁਰੀ ਜਾਂਦੀ, ਕਿਉਂਕਿ ਬੇਬੇ ਨੂੰ ਉਹ ਉਦੋਂ ਮਾੜੀ ਨਿਕਲੀ। ਉਸ ਗੱਲ ਵਾਂਗੂ ਦੂਜੀਆਂ ਸਰਕਾਰਾਂ ਨਾਲੋਂ ਇਹ ਸਰਕਾਰ ਉਹ ਟੈਲੀਵਿਜ਼ਨ ਦੇ ਰਿਮੋਟ ਵਾਲੀ ਗੱਲ ਹੋ ਗਈ। ਇਹ ਆਪਾਂ ਤੋਂ ਮੰਗਦੇ ਐ, ਇਹਨੂੰ ਪਤਾ ਨਹੀਂ ਵੀ ਸਰਕਾਰ ਕਿਵੇਂ ਚਲਾਉਣੀ ਹੈ। ਇਹ ਸੀ ਗੀਤਾਂ ਵਾਲਾ ਬੰਦਾ, ਇਹਨੂੰ ਤੁਸੀਂ ਸਾਰੇ ਪੰਜਾਬ ਦੇ ਮੁੱਖ ਬਣਾ ਕੇ ਧਰਤਾ। ਵੀਰੋ, ਇਹੋ ਜਿਹੇ ਕੰਮ ਵਾਲਾ ਨਹੀਂ ਸੀਗਾ। ਆਪਾਂ ਬੰਦਾ ਦੇਖ ਕੇ ਚੁਣਨਾ ਸੀ ਕਿ ਕਿਹੜਾ ਬੰਦਾ ਕੰਮ ਕਰ ਸਕਦਾ ਹੈ। ਜਿਹੜਾ ਥੋੜਾ ਜਿਹਾ ਅੱਧਾ ਸਿਆਣਾ ਹੋ ਜਾਏ ਬਜ਼ੁਰਗਾਂ ਦੇ ਵਿੱਚ, ਉਹ ਬੰਦਾ ਸਰਕਾਰ ਚਲਾ ਸਕਦਾ ਹੈ, ਨਾ ਕਿ ਇਹੋ ਜਿਹੇ ਸਰਕਾਰ ਚਲਾ ਸਕਦੇ ਆ। ਇਹਨੇ ਇੱਕ ਜ਼ਰੂਰ ਬਦਲਾਅ ਕਰਤਾ, ਜਿਹੜਾ ਆਪਾਂ ਨੇ ਸੋਚਿਆ ਸੀ ਵੀ ਸਾਡਾ ਬਦਲਾਅ ਹੋ ਗਿਆ, ਬਦਲ ਕੇ ਸਰਕਾਰ ਲਿਆਂਦੀ ਹੈ, ਪਰ ਇਹਨੇ ਉਹ ਬਦਲਾਅ ਜ਼ਰੂਰ ਕਰਤਾ, ਆਪਦੀ ਸ਼ਾਦੀ ਜ਼ਰੂਰ ਕਰਾ ਲਈ। ਪਰ ਜਿਹੜਾ ਮੇਨ ਬੰਦਾ ਹੈ, ਮੇਰੇ ਸੋਚ ਮੁਤਾਬਕ ਤਾਂ ਇਹ ਹੈ ਵੀ ਜਿਹੜਾ ਬੰਦਾ ਸਟੇਜਾਂ ਦੇ ਉੱਤੇ ਬੋਲਦਾ ਹੈ, ਉਹ ਦੂਜੀ ਵਾਰ ਸ਼ਾਦੀ ਕਰਾਉਂਦਾ ਸੋਹਣਾ ਨਹੀਂ ਲੱਗਦਾ। ਉਹਨੂੰ ਕੋਈ ਵੀ ਲੱਖ ਕਹੇ ਨਾ ਵੀ ਸ਼ਾਦੀ ਕਰਾ ਲੈ, ਨਹੀਂ ਨਹੀਂ, ਇਹ ਗੱਲ ਨਹੀਂ ਬਣਦੀ। ਜਿਹੜਾ ਮੇਨ ਬੰਦਾ ਇੱਕ ਮਾਂ ਪਿਓ ਬਣ ਕੇ ਚੱਲਦਾ ਹੁੰਦਾ ਆਪਣਾ, ਪਰ ਇਹਨੇ ਦੇਖ ਲਓ ਆਪਾਂ ਨੂੰ ਵਧੀਆ ਰੀਸ ਲਾਤੀ, ਸੋਹਣਾ ਕੰਮ ਕਰਤਾ। ਐਦੋਂ ਕਿਸੇ ਹੋਰ ਮੁੰਡੇ ਫਿਰਦੇ ਸੀ, ਉਹਨਾਂ ਨੂੰ ਵਿਆਹ ਦਿੰਦਾ, ਪਰ ਨਹੀਂ, ਆਪਦੇ ਬੱਚੇ ਛੱਡੇ, ਉਹਨਾਂ ਤੋਂ ਮਿਹਣੇ ਲੈਤੇ ਐ। ਕੀ ਇਹਦਾ ਸਰਕਾਰ ਦਾ ਬੋਲਣ ਦਾ ਕੋਈ ਹੈਗਾ? ਨਹੀਂ ਬੋਲ ਸਕਦਾ। ਜਿਹਨੂੰ ਬੱਚੇ ਕਹਿੰਦੇ ਹੁਣ ਅੱਜ ਮੈਂ ਸਟੇਜ ਤੇ ਖੜੀ ਹਾਂ, ਕੱਲ ਨੂੰ ਮੇਰਾ ਬੱਚਾ ਪਾ ਦੇ ਵੀ ਮੇਰੀ ਮਾਤਾ ਨੇ ਆਹ ਕਰਤਾ, ਲਾਹਨਤ ਹੈ ਇਹਨੂੰ, ਲਾਹਨਤਾਂ ਨੇ ਸਾਡੇ ਵੱਲੋਂ, ਜਿਹਨੇ ਸਾਡੇ ਨਾਲ ਵਾਅਦੇ ਕੀਤੇ, ਸਾਡੀਆਂ ਭੈਣਾਂ ਨੂੰ ਇੱਕ ਹਜ਼ਾਰ ਰੁਪਏ ਦਾ ਲਾਲਚ ਦਿੱਤਾ, ਇਹ ਤਾਂ ਹਜ਼ਾਰ ਰੁਪਇਆ ਵੀ ਨਹੀਂ ਪਿਆ। ਕੀ ਸਾਡੇ ਵੀਰ ਜਿਹੜੇ ਸਹੇੜ ਕੇ ਲਿਆਉਂਦੇ ਨੇ, ਉਹ ਹਜ਼ਾਰ ਰੁਪਇਆ ਨਹੀਂ ਦੇ ਸਕਦੇ? ਇੱਕ ਇਹਨੇ ਤਹੱਈਆ ਬਣਾਇਆ ਸੀ ਵੀ ਐਸ ਬਹਾਨੇ ਨਾਲ ਬੀਬੀਆਂ।
ਵੋਟਾਂ ਪਾ ਦੇਣਗੀਆਂ। ਪਤਾ ਲੱਗਿਆ ਕਿਸੇ ਨੂੰ ਵੀ ਕਿਉਂ ਬਣਾਇਆ ਇਹਨੇ? ਇਹੀ ਬਣਾਇਆ ਸੀ ਮੈਂ ਬੀਬੀਆਂ ਲਾਲਚ ਲਾਵਾਂ। ਹੁਣ ਇਦੋਂ ਬਾਅਦ ਵੋਟਾਂ ਤੇ ਪਤਾ ਨਹੀਂ ਕਿੰਨਾ ਕੁ ਲਾਲਚ ਲਾਊਗਾ ਇਹ। ਹੁਣ ਤਾਂ ਹਜ਼ਾਰ ਦਾ ਸੀ, ਇਦੋਂ ਬਾਅਦ ਪੰਜ ਚਾਰ ਹਜ਼ਾਰ ਤੇ ਪਹੁੰਚ ਜਾਊਗਾ। ਪਰ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਲਾਲਚਾਂ ਦੇ ਮਗਰ ਨਾ ਲੱਗਿਆ ਕਰੋ। ਰਹਿ ਗਈ ਗੱਲ ਜਿਹੜੇ ਆਪਾਂ ਫੋਨਾਂ ਦੇ ਉੱਤੇ, ਜਦੋਂ ਕਰੋਨਾ ਕਾਲ ਵੇਲੇ ਫੋਨ ਚਲਾਤੇ ਆਪਾਂ ਨੂੰ ਵੀ ਬੱਚੇ ਪੜ੍ਹਨਗੇ, ਉਹ ਹੁਣ ਹਰ ਇੱਕ ਬੱਚੇ ਕੋਲੇ, ਨਿੱਕੇ ਨਿੱਕੇ ਕੋਲੇ ਫੋਨ ਹੈ, ਪਰ ਉਹ ਗਲਤ ਕੀਤਾ ਹੈ, ਸਰਕਾਰ ਦੀ ਨੀਤ ਮਾੜੀ ਸੀਗੀ ਕਿ ਉਹ ਫੋਨਾਂ ਦੇ ਉੱਤੇ ਸਾਨੂੰ ਪਤਾ ਵੀ ਗਲਤ ਯੂਜ਼ ਕਰ ਜਾਂਦੇ ਆ ਸਾਡੇ ਬੱਚੇ, ਪਰ ਫੋਨ ਨੂੰ ਜੇ ਕਹੀਏ ਤਾਂ ਇੱਕ ਬੰਦਾ ਇਹ ਇੱਕ ਤਰ੍ਹਾਂ ਦਾ ਆਪਣੇ ਕੋਲੇ, ਕਦੋਂ ਵੀ ਮਰਜ਼ੀ ਜੇਬ ਚੋਂ ਕੱਢੋ ਤੇ ਦਸ ਬੰਦੇ ਸੱਦੋ ਇਹਦੇ ਨਾਲ, ਤੇ ਜੇ ਇਹਨੂੰ ਗਲਤ ਯੂਜ਼ ਕਰਕੇ ਤਾਂ ਭਾਈ ਇਹਦੇ ਵਰਗੀ ਮਾੜੀ ਚੀਜ਼ ਨਹੀਂ। ਅੱਜ ਸਾਨੂੰ ਰੋਟੀ ਨਾ ਮਿਲੇ, ਫੋਨ 'ਚ ਪੈਸੇ ਜ਼ਰੂਰ ਹੋਣ, ਸਰਦਾ ਨਹੀਂ ਜੀ। ਪਰ ਇਹਨਾਂ ਚੀਜ਼ਾਂ ਨੇ ਸਾਨੂੰ ਬਰਬਾਦ ਕਰਤਾ। ਪਹਿਲਾਂ ਕਿਹੜੇ ਫੋਨ ਸੀ, ਤੇ ਜੇ ਬੱਚਾ ਸਕੂਲ ਜਾਂਦਾ ਤਾਂ ਤੁਰਤ ਪੈਰ ਐ ਹੋ ਜਾਂਦੇ, ਬੱਚਾ ਸਕੂਲੋਂ ਨਹੀਂ ਆਇਆ, ਇੱਕ ਪੰਦਰਾਂ ਮਿੰਟ ਲੇਟ ਨਹੀਂ ਹੋਣ ਦਿੰਦੇ ਸੀ ਅਸੀਂ। ਕਈ ਵਾਰ ਸਕੂਲਾਂ 'ਚ ਸਫਾਈ ਚੱਲ ਪੈਂਦੀ, ਬੱਚਾ ਲੇਟ ਹੋ ਜਾਂਦਾ, ਮਾਂ-ਬਾਪ ਸਕੂਲ ਤੱਕ ਪਹੁੰਚ ਜਾਂਦੇ ਸੀ। ਪਰ ਅੱਜ ਸਾਨੂੰ ਇਹਨਾਂ ਚੀਜ਼ਾਂ ਨੇ ਬਰਬਾਦ ਕਰਤਾ। ਕੋਈ ਨਹੀਂ ਜਾਣਦੇ ਸੀ ਅਸੀਂ, ਕੋਈ ਫੋਨ ਨਹੀਂ ਜਾਣਦੇ ਸੀ ਵੀ ਕਿਸ ਤਰ੍ਹਾਂ ਦੇ ਫੋਨ ਹੁੰਦੇ ਨੇ, ਵਾਇਰਲੈਸਾਂ ਹੁੰਦੀਆਂ ਅੱਗੇ ਤਾਂ ਉਹੀ ਚੱਲਦੀ ਵਾਇਰਲੈਸ ਦੇਖਦੇ ਵੀ ਕਿਸ ਤਰ੍ਹਾਂ ਦਾ ਹੈਗਾ ਬਣੀ ਹੋਈ ਕੋਈ ਚੀਜ਼ ਰਬੜ ਦੀ ਤੇ ਉੱਤੇ ਸੂਈ ਲੱਗੀ ਵੀ ਉਹਦੇ ਉਹਦੇ ਨਾਲ ਆਵਾਜ਼ਾਂ ਮਾਰੀ ਜਾਂਦੇ ਆ, ਪਤਾ ਨਹੀਂ ਕੌਣ ਬੋਲੀ ਜਾਂਦੇ ਆ। ਪੁਲਿਸ ਮੁਲਾਜ਼ਮਾਂ ਨੂੰ ਦੇਖਦੇ ਥਾਂ ਤੇ ਖੜੇ। ਪਰ ਇਸ ਕਰਕੇ ਸਾਡੀ ਪੁਲਿਸ ਵੀ ਬੇਈਮਾਨ ਹੋ ਚੁੱਕੀ ਹੈ। ਜਦੋਂ ਸਾਡੀ ਸਰਕਾਰ ਉਤਲੀ ਬੇਈਮਾਨ ਹੈ, ਇਹ ਤਾਂ ਨਾਲ ਦੀ ਨਾਲ ਹੈਗੀ ਹੈ। ਸਾਡਾ ਕੋਈ ਲੀਡਰ ਚੰਗਾ ਹੋਵੇ, ਸਾਡਾ ਕੋਈ ਆਗੂ ਚੰਗਾ ਹੋਵੇ, ਉਹ ਸਾਰਿਆਂ ਨੂੰ ਚੰਗੀ ਸਿੱਖਿਆ ਦਿੰਦਾ ਹੈ ਕਿ ਵਧੀਆ ਤਰੀਕੇ ਨਾਲ ਰਹਿਣ ਦਾ ਢੰਗ ਤਰੀਕਾ ਦੱਸਦਾ ਹੈ। ਪਰ ਇਹ ਸਾਨੂੰ ਕੀ ਦੱਸਣਗੇ ਜਦੋਂ ਇਹਨਾਂ ਨੂੰ ਆਪ ਹੀ ਨਹੀਂ ਪਤਾ ਹੈਗਾ। ਪਰ ਐਸਐਚਓ ਬਾਰੇ ਤਾਂ ਸਾਨੂੰ ਪਹਿਲਾਂ ਵੀ ਪਤਾ ਲੱਗ ਗਿਆ ਵੀ ਜੋਗੇ ਥਾਣੇ ਦਾ ਐਸਐਚਓ ਜਿਹੜਾ ਆਇਆ ਹੈ, ਇਹਦਾ ਵਤੀਰਾ ਚੰਗਾ ਨਹੀਂ, ਕਿਉਂਕਿ ਉਧਰ ਉਂਗਲਾਂ ਵੀ ਕਰਦਾ ਸੀ ਉੱਥੇ ਲੜਕੀਆਂ ਕੰਨੀ। ਪਰ ਜੇ ਕੋਈ ਜਥੇਬੰਦੀ ਦੀ ਬੀਬੀ ਬੈਠੀ ਹੁੰਦੀ, ਉਹਦਾ ਮੈਡਮਾਂ ਬੈਠੀਆਂ ਸੀ, ਇਹ ਪੜ੍ਹੇ ਲਿਖੇ ਥੋੜਾ ਜਿਹਾ ਐ ਸੋਚ ਜਾਂਦੇ ਆ ਵੀ ਅਸੀਂ ਨਾ ਬੋਲੀਏ, ਪਰ ਨਹੀਂ, ਆਪਦੇ ਖਾਤਰ ਬੋਲਣਾ ਜ਼ਰੂਰੀ ਹੈ। ਜਦੋਂ ਤੁਹਾਡੇ ਮੰਨੀ ਉਂਗਲ ਕਰਦਾ, ਉਹਦੀ ਉਂਗਲ ਤੋੜ ਦੇ ਫੜ ਕੇ। ਕਿਉਂ ਉਂਗਲ ਕਰੇ? ਜੇ ਉਹ ਅੱਖਾਂ ਕਰਦਾ ਤਾਂ ਅੱਖ ਕੱਢ ਦੇ ਉਹਦੀ ਫੜ ਕੇ। ਜੇ ਕੋਈ ਐਸਐਚਓ ਹੋਊਗਾ ਤਾਂ ਆਪਦੀ ਥਾਂ ਤੇ ਹੋਊਗਾ। ਜਿਹੜਾ ਸਾਡੇ ਮੰਨੀ ਬੁਰਾ ਭਲਾ ਬੋਲੂ ਜਾਂ ਝਾਕੂ, ਕਦੇ ਨਹੀਂ ਬਖਸ਼ਾਂਗੇ ਅਸੀਂ। ਇਹ ਸਾਡਾ ਐਲਾਨ ਹੈ। ਮੈਂ ਆਪਦੇ ਸਟੇਜ ਤੋਂ ਐਲਾਨ ਕਰਦੀ ਹਾਂ ਕਿ ਅਸੀਂ ਐਸਐਚਓ ਹੋਵੇ, ਕੁਛ ਵੀ ਹੋਵੇ, ਕੋਈ ਮੁਲਾਜ਼ਮ ਨੂੰ ਨਹੀਂ ਬਖਸ਼ਾਂਗੇ। ਜੇ ਕੋਈ ਭੈਣਾਂ ਮੰਨੀ, ਸਾਡੀਆਂ ਮੰਨੀ ਤਾਂ ਬੁਰੀ ਨਿਗਾਹ ਝਾਕੂਗਾ, ਉਹਨੂੰ ਕਦੇ ਨਹੀਂ ਬਖਸ਼ਾਂਗੇ। ਤੇ ਜੇ ਅਸੀਂ ਸਟੇਜਾਂ ਤੇ ਖੜੇ ਆ ਤਾਂ ਸਾਡੇ ਵੀਰਾਂ ਦੇ ਮੋਢੇ ਨਾਲ ਮੋਢਾ ਲਾ ਕੇ ਤਾਂ ਖੜਦੇ ਆ ਕਿ ਸਾਨੂੰ ਰੱਬ ਜਿੱਡਾ ਮਾਣ ਹੈ। ਰੱਬ ਤੇ ਭਰੋਸਾ ਨਹੀਂ ਕਦੋਂ ਮੀਂਹ ਪਾ ਦੇ, ਪਰ ਇਹ ਜਿਹੜੇ ਨੌਜਵਾਨ, ਇਹਨਾਂ ਤੇ ਸਾਨੂੰ ਬਹੁਤ ਵੱਡਾ ਮਾਣ ਹੈ।
ਇਹਨਾਂ ਦੇ ਨਾਲ ਸਾਰਿਆਂ ਦਾ ਬੇਨਤੀ ਹੈ ਕਿ ਭੈਣਾਂ, ਕਿਉਂਕਿ ਜੇ ਆਉਂਗੇ ਤਾਂ ਤੁਹਾਨੂੰ ਪਤਾ, ਸਾਡੀਆਂ ਬੱਚੀਆਂ ਜੇ ਕਦੇ ਧਰਨੇ 'ਚ ਬੈਠੀ ਹੁੰਦੀ, ਕਦੇ ਸਾਡੀ ਬੱਚੀ ਗਲਤੀ ਨਹੀਂ ਕਰਦੀ ਸੀਗੀ, ਕਿਉਂਕਿ ਉਹਨੂੰ ਐ ਪਤਾ ਲੱਗ ਜਾਂਦਾ, ਜਿਉਣ ਦਾ ਚੱਜ ਸਿੱਖ ਲੈਂਦੀ ਉਹ। ਪਰ ਜੇ ਇਹਨਾਂ ਚੀਜ਼ਾਂ ਨੂੰ ਅਸੀਂ ਬੱਚਿਆਂ ਦੇ ਤੱਕ ਪਹੁੰਚਾਈਏ ਤਾਂ ਇਹਨਾਂ ਚੀਜ਼ਾਂ ਤੋਂ ਅਸੀਂ ਰਹਿਤ ਪਾਈਏ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਆ ਭੈਣ ਸਿੰਦਰਪਾਲ ਕੌਰ ਦਾ। ਇੱਕ ਬੇਨਤੀ ਹੈ ਵੀ ਚਾਹ ਪਾਣੀ ਹਜੇ ਬੰਦ ਕਰ ਦਿਓ। ਆਪਣਾ ਆਖਰੀ ਬੁਲਾਰਾ ਹੈਗਾ ਆਪਣੇ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ, ਉਹ ਬੋਲਣਗੇ। ਉਸ ਤੋਂ ਬਾਅਦ ਸਟੇਜ ਬੰਦ ਕਰਕੇ ਆਪਾਂ ਫਿਰ ਚਾਹ ਪਾਣੀ ਪਿਆਵਾਂਗੇ। ਆਓ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ। ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਚੋਗਾ ਥਾਣੇ ਦੀ ਪੁਲਿਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਘਟੀਆ ਰਾਜ ਪ੍ਰਬੰਧ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲਟੇਰਿਆਂ ਦਾ ਸਿਸਟਮ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੜਨ ਵਾਲੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਆਓ ਜੀ।